Audio Jungle. Audio Jungle.
ਪ੍ਰਧਾਨ ਜੀ, ਅੱਜ ਕਮਿਊਨਿਟੀ ਸੈਂਟਰ ਦਾ ਰੈਨੋਵੇਸ਼ਨ ਕਰਨ ਦੇ ਲਈ ਨ- ਨੀਂਹ ਪੱਥਰ ਰੱਖਿਆ ਗਿਆ, ਕੀ ਕਹੋਗੇ?
ਜੀ। ਬੜੀ ਖੁਸ਼ੀ ਦੀ ਗੱਲ ਆ ਜੀ। ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਸਾਡੇ ਹਲਕੇ ਦੀ ਜੋ ਰਹਿਨਮਾਈ ਕਰ ਰਹੇ ਨੇ ਸਰਦਾਰ ਸਰਦਾਰ ਜਗਤਾਰ ਸਿੰਘ ਜਾਲਪੁਰਾ ਜੀ ਦਾ, ਸਮੂਹ ਸਾਡੇ ਕੌਂਸਲਰ ਸਾਹਿਬਾਨਾਂ ਦਾ, ਕਿ ਅਸੀਂ ਜਿੰਨੇ ਅਧੂਰੇ ਕੰਮ ਪਿਛਲੇ ਕਈ ਸਾਲਾਂ ਤੋਂ ਸ਼ਹਿਰ ਦੇ ਪਏ ਸੀ, ਅਸੀਂ ਉਹਨਾਂ ਨੂੰ ਪੂਰੇ ਕਰਨ ਲੱਗੇ ਆ। ਇਹਦਾ ਅਸੀਂ ਜੋ ਨਵੀਂਕਰਨ ਕਰਨਾ ਤੋਂ ਜੋ ਅੰਦਰ ਸਮਾਨ ਚਾਹੀਦਾ, ਉਹਦੀ ਲਿਸਟਾਂ ਸਾਡੇ ਕੌਂਸਲਰਾਂ ਨੇ ਬਣਾਈਆਂ, ਆਪ ਦੇਖ ਕੇ ਅੰਦਰ ਕਿ ਕਿਹੜਾ ਕਿਹੜਾ ਸਮਾਨ ਦੀ ਅੰਦਰ ਲੋੜ ਆ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਤੁਸੀਂ ਇਹਦੀ ਦਿੱਖ ਅਸੀਂ ਬਾਹਰੋਂ ਵੀ ਚੇਂਜ ਕਰਨ ਲੱਗੇ ਆ। ਇਹਦਾ ਨਾਮ ਅਸੀਂ ਕਮਿਊਨਿਟੀ ਸੈਂਟਰ ਤੋਂ ਬਦਲ ਕੇ ਰਾਇਲ ਰਿਸੋਰਟ ਰੱਖਤਾ ਜੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਰਵਾਇਤੀ ਜਿਵੇਂ ਕੰਧਾਂ ਹੁੰਦੀਆਂ ਪੁਰਾਣੀਆਂ ਇੱਟਾਂ ਦੀਆਂ ਤੇ ਉਹੋ ਜਿਹੀਆਂ ਟਾਈਲਾਂ ਟੂਲਾਂ ਲਵਾ ਕੇ ਵੱਡਾ ਗੇਟ, ਜਿਹਨੂੰ ਹਵੇਲੀ ਆਪਾਂ ਜਹਾਜ਼ ਗੇਟ ਕਹਿੰਦੇ ਸੀ ਪੁਰਾਣੇ ਸਮਿਆਂ 'ਚ, ਤੁਸੀਂ ਬਣਦੇ ਦੇਖੇ, ਉਹੋ ਜਿਹੇ ਗੇਟ ਲੱਗਣਾ ਜੀ। ਸੋ ਇੱਕ ਤਰ੍ਹਾਂ ਦੀ ਇਹ ਇੱਕ ਨਵੀਂ ਸ਼ੁਰੂਆਤ ਹੋਊਗੀ।
ਕਿੰਨੇ ਕੁ ਦਾ ਪ੍ਰੋਜੈਕਟ ਹੈ ਜੀ?
ਪੈਂਹਠ ਲੱਖ ਰੁਪਿਆ ਫਿਲਹਾਲ ਪਾਸ ਹੋਇਆ ਜੀ। ਲੋੜ ਪਈ ਤਾਂ ਹਾਊਸ ਅਗਲਾ ਮਤਾ ਪਾ ਕੇ ਇਹ 'ਚ ਵਾਧਾ ਵੀ ਕਰ ਸਕਦੇ ਹਾਂ।
ਕਿੰਨੇ ਕੁ ਸਮੇਂ ਤੱਕ
ਸਮਾਂ ਜੀ ਨੌਂ ਤਰੀਕ ਦੀਆਂ ਲਾਸਟ ਬੁਕਿੰਗ ਆ, ਉਸ ਤੋਂ ਬਾਅਦ ਫਿਰ ਜੰਗੀ ਪੱਧਰ ਤੇ ਕੰਮ ਚਲਾਵਾਂਗੇ।
ਕੁਝ ਨਗਰ ਕੌਂਸਲ ਦੇ ਟੈਕਸ ਵਗੈਰਾ ਦੀ ਤੁਸੀਂ ਅੱਜ ਗੱਲ ਕੀਤੀ ਸੀ ਉਹਨੂੰ ਲੈ ਕੇ?
ਜੀ, ਉਹ ਅਸੀਂ ਅਹ, ਬਹੁਤ ਜਲਦੀ ਨੋਟਿਸ ਵੀ ਕੱਢੇ ਨੇ ਕੁਝ ਲੋਕਾਂ ਨੂੰ, ਕੁਝ ਦੀ ਅਸੀਂ ਲਿਸਟ ਬਣਾਈ ਆ। ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਗੱਲ ਇਹ ਆ ਵੀ ਸ਼ਹਿਰ ਅਸੀਂ ਚਲਾਉਣਾ ਤੇ ਜੇ ਲੋਕਾਂ ਨੇ ਸਾਨੂੰ ਜਿਹੜੇ ਜੋ ਸਰਕਾਰ ਦਾ ਸਾਡਾ ਟੈਕਸ ਬਣਦਾ, ਜੋ ਮਿਲੀ ਭੁਗਤ ਨਾਲ ਕਈ ਇਮਾਰਤਾਂ ਬਣੀਆਂ ਨੇ, ਉਹਨਾਂ ਨੂੰ ਵੀ ਨੋਟਿਸ ਕੱਢੇ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੀਲਾ ਪੰਜਾ ਚਲਾਉਣ ਦੀ ਵੀ ਤਿਆਰੀ ਕਰਾਂਗੇ ਜੀ।
ਕਿਤੇ ਨਾ ਕਿਤੇ ਜੀ ਸ਼ਹਿਰ ਦੇ ਵਿੱਚ ਦੇਖਿਆ ਬਾਹਰ ਜਿਹੜਾ ਨਾਲੀਆਂ ਤੋਂ ਬਾਹਰ ਜਾ ਕੇ ਵੀ ਉਹਨਾਂ ਦੇ ਪੌੜੀਆਂ ਦੇ ਸਟੈਪ ਨੇ ਦੁਕਾਨਦਾਰਾਂ ਨੂੰ ਬਹੁਤ ਅਹ, ਕੱਢੇ ਹੋਏ ਨੇ। ਇੱਕ ਜੇ ਗੱਲ ਕਰੀਏ ਕਾਲੜਾ ਚੌਂਕ ਦੇ ਵਿੱਚ ਦਸ ਤੋਂ ਪੰਦਰਾਂ ਫੁੱਟ ਉੱਚਾ ਥੜਾ ਬਣਾਇਆ ਹੋਇਆ ਜਿਹੜਾ ਬਾਹਰ ਨੂੰ ਕੱਢਿਆ ਹੋਇਆ, ਇਦਾਂ ਦੇ ਬਹੁਤ ਨੇ।
ਜੇ ਅਸੀਂ ਫਿਲਹਾਲ ਸਾਡਾ ਮੋਟੋ ਸਿਰਫ ਸ਼ਹਿਰ ਨੂੰ ਕੰਟਰੋਲ ਕਰਨਾ ਜੀ।
ਸ਼ੈੱਡਾਂ ਨੂੰ ਥੜਿਆਂ ਦੀ ਜਿਹੜੀ ਕਾਰਵਾਈ ਅਸੀਂ ਅੱਗੇ ਜਾ ਕੇ ਕਰਾਂਗੇ। ਇੱਕਦਮ ਜੇ ਹੁਣ ਤੁਹਾਨੂੰ ਗਜਰੇਲੇ ਦੇ ਉੱਪਰੋਂ ਚਾਹ ਪਿਲਾ ਦਈਏ, ਫਿਰ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋਊਗਾ, ਉਹੋ ਜਿਹਾ ਕੰਮ ਅਸੀਂ ਕਰਨਾ ਨਹੀਂ, ਕਿਉਂਕਿ ਇਹ ਪਰਿਵਾਰ ਆ, ਸ਼ਹਿਰ ਨਹੀਂ, ਸਾਡਾ ਆਪਣਾ ਪਰਿਵਾਰ ਆ। ਤੇ ਇਹੀ ਪਰਿਵਾਰ ਦੇ ਵਿੱਚ ਗਿਲੇ ਸ਼ਿਕਵੇ ਨੇ, ਹੁਣ ਸਾਡੀ ਬੇਨਤੀ ਨਾਲ ਹੀ ਕੰਮ ਹੋ ਜਾਵੇ। ਆਉਣ ਵਾਲੇ ਦਿਨਾਂ 'ਚ ਅਸੀਂ ਇਹਦੇ ਬਾਰੇ ਬਿਲਕੁਲ ਗੌਰ ਕਰਾਂਗੇ ਜੀ।
ਪ੍ਰਧਾਨ ਜੀ, ਰਾਤ ਮੀਟ ਮਾਰਕੀਟ ਦੇ ਵਿੱਚ ਇੱਕ ਲੜਾਈ ਹੋਈ ਹੈ, ਉਸ ਨੂੰ ਲੈ ਕੇ ਕੀ ਤੁਹਾਡਾ?
ਮੀਟ ਮਾਰਕੀਟ ਮੀਟ ਮਾਰਕੀਟ ਦਾ ਤਿੰਨ ਵਜੇ ਤੱਕ ਸਮਾਂ ਰੱਖਿਆ ਜੀ ਮੈਂ ਸਮੂਹ ਕੌਂਸਲਰਾਂ ਨੇ, ਉਹਨੂੰ ਦੇਖ ਕੇ ਉੱਥੇ ਜੋ ਅਸੀਂ ਕੁਝ ਕਰ ਸਕਦੇ ਉਹ ਵੀ ਕਰਾਂਗੇ। ਕਿਉਂਕਿ ਮੈਂ ਤੁਹਾਡੇ ਚੈਨਲ ਦੇ ਥਰੂ ਦੱਸ ਦਿੰਦਾ ਕਿ ਅਸੀਂ ਅੱਜ ਇੱਕ ਮੀਟਿੰਗ ਸੱਦ ਰਹੇ ਹਾਂ ਦੋ ਤਿੰਨ ਦਿਨਾਂ ਤੱਕ, ਮੇਰਾ ਖਿਆਲ ਸ਼ਨੀਵਾਰ ਦਾ ਟਾਈਮ ਰੱਖਾਂਗੇ ਜਾਂ ਪਰਸੋਂ ਹੋਪਫੁਲੀ। ਜਿੰਨੀਆਂ ਰੇਹੜੀਆਂ ਤੁਹਾਨੂੰ ਆ ਰੋਡ ਤੇ ਦਿਖਦੀਆਂ, ਇਹਨਾਂ ਲਈ ਅਸੀਂ ਇੱਕ ਪ੍ਰੋਪਰ ਜਗ੍ਹਾ ਸਿਲੈਕਟ ਕਰ ਲਈ ਹੈ ਜੀ, ਬਿਲਕੁਲ ਸ਼ਹਿਰ ਦੇ ਵਿੱਚ।
ਬਾਜ਼ਾਰ ਵਾਲੀਆਂ ਵੀ ਸਾਰੀਆਂ ਰੇਹੜੀਆਂ
ਮੈਂ ਕਿਹਾ ਜੀ ਕੋਸ਼ਿਸ਼ ਤਾਂ ਕਰਾਂਗੇ ਵੀ ਸਾਰੇ ਉਰੇ ਆ ਜਾਣ, ਜਦੋਂ ਇੱਕ ਪਾਸਾ ਗੱਡੀ ਤੁਹਾਡੀ ਖੜੀ ਹੋਊਗੀ ਔਰ ਸ਼ਹਿਰ ਦੇ ਮੇਨ ਹਾਰਟ ਆਫ ਸਿਟੀ ਦੇ ਵਿੱਚ ਅਸੀਂ ਜਗ੍ਹਾ ਦੇਵਾਂਗੇ, ਕਿਉਂਕਿ ਇਹ ਵੀ ਸਾਡੇ ਭਰਾ ਨੇ, ਅਸੀਂ ਕਿਸੇ ਪ੍ਰਵਾਸੀ ਦਾ ਰਿਜ਼ਕ ਨਹੀਂ ਖੋਹਣਾ। ਔਰ ਮੈਂ ਧੰਨਵਾਦ ਕਰਦਾ ਸਾਡੇ ਸਮੂਹ ਕੌਂਸਲਰਾਂ ਦਾ। ਤੁਸੀਂ ਦੇਖੋ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਰੀਆਂ ਭਰਜਾਈਆਂ, ਸਾਡਾ ਸਾਰਾ ਪਰਿਵਾਰ ਇਕੱਠਾ ਤੇ ਜੋ ਲਗਨ ਨਾਲ ਨਗਰ ਕੌਂਸਲ ਕੰਮ ਕਰ ਰਹੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਨੂੰ ਬਹੁਤ ਸੋਹਣਾ ਬਣਾਵਾਂਗੇ।
ਇੱਕ ਤੁਸੀਂ ਪਾਰਕਿੰਗ ਦੀ ਗੱਲ ਕੀਤੀ ਸੀ ਵੀ ਰਾਹੋਂ ਰੋਡ ਤੇ, ਉਹ ਕਦੋਂ ਤੱਕ ਤੁਸੀਂ ਕਿਸ ਨੂੰ?
ਉਹ ਅਸੀਂ ਅਮੈਂਡਮੈਂਟ ਕਰ ਰਹੇ ਹਾਂ ਜੀ, ਉਹ ਅਸੀਂ ਅਮੈਂਡਮੈਂਟ ਕਰ ਰਹੇ ਹਾਂ, ਮਹਿਕਮੇ ਲਿਖ ਕੇ ਭੇਜਤਾ ਜੀ ਕਿ ਕੁਝ ਜਗ੍ਹਾ ਉਹਦੇ ਵਿੱਚ ਹਸਪੀਟਲ ਦੀ ਵੀ ਆ। ਸ਼ਹਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਹੁਣ ਬਾਜ਼ਾਰ 'ਚ ਕਾਫੀ ਹੱਦ ਤੱਕ ਪਾਰਕਿੰਗ ਦੀ ਸਮੱਸਿਆ ਹੱਲ ਹੋ ਚੁੱਕੀ ਆ। ਸੋ ਜਿਵੇਂ ਹੁਣ ਰੇਹੜੀ ਮਾਰਕੀਟ ਵਾਲਿਆਂ ਨੇ ਮੀਟਿੰਗ ਸੱਦੀ ਆ, ਇਹਨਾਂ ਨੂੰ ਜਿੱਦਣ ਪ੍ਰੋਪਰ ਜਗ੍ਹਾ ਦੇ ਦਾਂਗੇ ਤਾਂ ਇਸੇ ਤਰੀਕੇ ਅਸੀਂ ਸਾਡੀ ਕੋਸ਼ਿਸ਼ ਆ ਵੀ ਪਾਰਕਿੰਗ ਉੱਥੇ ਜਿਹੜੀ ਠੇਕੇ ਦੇ ਨਾਲ, ਠੇਕੇ ਤੋਂ ਅੱਗੇ ਜਾ ਕੇ ਵੈਟਨਰੀ ਹਸਪੀਟਲ ਦੀ ਜਗ੍ਹਾ ਪਈ ਆ, ਉੱਥੇ ਪਾਰਕਿੰਗ ਬਣਾਉਣ ਦੀ ਪੂਰੀ ਕਾਰਵਾਈ ਚੱਲ ਰਹੀ ਹੈ ਜੀ, ਬਿਲਕੁਲ ਜਲਦੀ ਬਣਾਵਾਂਗੇ।
ਐਮਐਲਏ ਸਾਹਿਬ, ਅੱਜ ਨੀਂਹ ਪੱਥਰ ਰੱਖਿਆ ਗਿਆ ਰੈਨੋਵੇਸ਼ਨ ਦਾ, ਕੀ ਕਹੋਗੇ?
ਮੈਂ ਮੁਬਾਰਕਬਾਦ ਦਿੰਦਾ ਸ਼ਹਿਰ ਦੇ ਲੋਕਾਂ ਨੂੰ। ਤੁਹਾਨੂੰ ਪਤਾ ਹੀ ਹੈ ਵੀ ਜੀ ਅਹ ਵਿਕਾਸ ਕਾਰਜ ਤਾਂ ਚਲੋ ਪਹਿਲਾਂ ਵੀ ਬਹੁਤ ਵਧੀਆ ਚੱਲਦੇ ਰਹੇ ਨੇ, ਪਰ ਜਦੋਂ ਦੀ ਸਾਡੀ ਸਾਰੀ ਟੀਮ ਨਵੀਂ ਬਣੀ ਆ, ਚਾਹੇ ਕੋਈ ਵੀ ਕਿਸੇ ਵੀ ਪਾਰਟੀ ਦਾ, ਦੇਖੋ ਧੰਨਵਾਦ ਮੈਂ ਉਹਨਾਂ ਦਾ ਵੀ ਕਰਦਾ, ਪੂਰਾ ਬਰੋਬਰ ਸਹਿਯੋਗ ਦੇਣ ਲੱਗੇ ਹੋਏ ਨੇ। ਤੇ ਇਸ ਜਿਹੜੇ ਸ਼ਹਿਰ ਦੇ ਕੰਮ ਜਿਵੇਂ ਪਹਿਲਾਂ ਫੈਸਲੇ ਲਿੱਤੇ ਨੇ, ਉਹਨਾਂ 'ਚ ਇੱਕ ਨਵਾਂ ਫੈਸਲਾ ਅਹ ਇਹ ਜੋੜਤਾ ਜਿਹੜਾ ਰੈਨੋਵੇਸ਼ਨ ਦਾ ਕੰਮ ਆ ਪੈਂਹਠ ਲੱਖ ਰੁਪਏ ਦੇ ਕਰੀਬ ਹੋਣਾ, ਜਿਹੜੀ ਟੋਟਲੀ ਲੁੱਕ ਆ ਇਸ ਕਮਿਊਨਿਟੀ ਸੈਂਟਰ ਨੂੰ ਜਿਹੜਾ ਉਹ ਨਵੀਂ ਦਿੱਤੀ ਜਾਊਗੀ। ਤੇ ਇਹ ਇੱਕ ਅਹ ਜਿੱਥੇ ਹੋਰ ਅਹ ਵਧੀਆ ਫੈਸਲੇ ਤੇ ਇੱਕ ਸ਼ਲਾਘਾਯੋਗ ਫੈਸਲਾ ਅਹ ਆਪਣੀ।
ਕਿੰਨੇ ਟਾਈਮ ਦੇ ਵਿੱਚ ਹੋਏਗਾ?
ਇਹਦਾ ਟੈਂਡਰ ਤਾਂ ਹੋਇਆ ਹੀ ਹੋਇਆ ਜੀ, ਇਹਦਾ ਟੈਂਡਰ ਵੀ ਕਰਾਉਣ ਦੀ ਲੋੜ ਨਹੀਂ। ਪੈਂਹਠ ਲੱਖ ਰੁਪਏ ਦੇ ਕਰੀਬ ਟੋਟਲ ਲਾਗਤ ਹੈ ਇਹਦੇ ਉੱਪਰ।
ਕਿੰਨੇ ਦਾ ਜੀ?
ਜੇ ਇਹਦੇ ਵਾਸਤੇ ਮੰਨ ਲਓ ਲੋੜ ਹੋਰ ਵੀ ਪਈ ਨਾ, ਉਸ ਨਾਲ ਉਹ ਹੋਰ ਰੁਪਏ ਵੀ ਖਰਚਿਆ ਜਾਊਗਾ।
ਕੀ ਕੀ ਹੋਊਗਾ ਇਹਦੇ ਵਿੱਚ ਕੰਮ?
ਟੋਟਲੀ ਵੈਸੇ ਲੁੱਕ ਜਿੰਨਾ ਵੀ ਕੰਮ ਹੋਣੇ ਵਾਲਾ ਦਾ ਦੇਖੋ ਬਣਿਆ ਤਾਂ ਹੋਈ ਹੈ ਪੈਂਹਠ ਲੱਖ ਚ, ਵੈਸੇ ਤਾਂ ਨਵਾਂ ਬਣ ਕੇ ਤਿਆਰ ਨਹੀਂ ਹੋਣਾ, ਪਰ ਜੋ ਜੋ ਲੋੜ ਹੈਗੀ ਹੈ, ਜੋ ਜੋ ਚੀਜ਼ਾਂ ਦੀ ਲੋੜ ਪੈਣੀ ਆ, ਅਹ ਉਹ ਸਾਰੀ ਇੱਕ ਲੁੱਕ ਲੁੱਕ ਮੇਨ ਚੇਂਜ ਕਰਨੀ ਹੈ ਮੂਹਰੇ ਉਹਦੀ, ਸਾਰਾ ਕੁਝ ਚੇਂਜ ਕੀਤਾ ਜਾਊਗਾ।
ਇਸ ਤੋਂ ਇਲਾਵਾ ਹੋਰ ਵੀ ਕੋਈ ਪ੍ਰੋਜੈਕਟ ਆਪਣੇ ਨਵੇਂ ਸ਼ੁਰੂ ਕਰੋ?
ਨਹੀਂ, ਅੱਜ ਦੇ ਜਿਹੜੀ ਮੀਟਿੰਗ ਆ ਉਹ ਤਾਂ ਪਿਛਲੀ ਜਿਹੜੀ ਮੀਟਿੰਗ ਆ ਉਹਦੀ ਸਮੀਖਿਆ ਕੀਤੀ ਆ। ਜੇ ਕੁਛ ਕੁ ਚੀਜ਼ਾਂ ਇਹੀ ਨੇ, ਇੱਕ ਅਹ, ਲਗਭਗ ਮੇਰੇ ਖਿਆਲ ਦੋ ਹਜ਼ਾਰ ਤੋਂ ਪਹਿਲਾਂ ਦੇ ਟਾਈਮ ਨਗਰ ਕੌਂਸਲ ਨੇ ਅਹ, ਜਿਹੜੀਆਂ ਦੁਕਾਨਾਂ ਵੇਚੀਆਂ ਸੀਗੀਆਂ, ਸੇਲ ਕੀਤੀਆਂ ਸੀਗੀਆਂ, ਉਹਦੇ ਵਿੱਚ ਕੁਛ ਕੁ ਦੁਕਾਨਾਂ ਤਾਂ ਜਿਹੜੇ ਅਹ, ਖਰੀਦਦਾਰ ਸੀਗੇ ਉਹਨਾਂ ਨਾਂ ਲੱਗ ਗਈਆਂ ਸੀਗੀਆਂ ਤੇ ਕੁਛ ਕੁ ਵਿਚਾਰੇ ਉਸੇ ਤਰ੍ਹਾਂ ਅਲਝਦੇ ਫਿਰਦੇ ਨੇ। ਇਹੀ ਫੈਸਲਾ ਲਿੱਤਾ ਵੀ ਉਹ ਉਹਨਾਂ ਨੂੰ ਸਹੀ ਕਰਕੇ ਜਿਹਨੇ ਜਿਹਨੇ ਉਸ ਟਾਈਮ ਦੁਕਾਨਾਂ ਖਰੀਦੀਆਂ ਸੀਗੀਆਂ ਤੇ ਪੈਸੇ ਪੇ ਕਰਤੇ ਸੀਗੇ ਨਗਰ ਕੌਂਸਲ ਨੂੰ, ਉਹ ਦੁਕਾਨਾਂ ਉਹਨਾਂ ਨੂੰ ਨਾਂ ਲਵਾਈਆਂ ਜਾਣ ਤੇ ਉਹਨਾਂ ਲੋਕਾਂ ਨੂੰ ਖੱਜਲ ਖੁਆਰ ਹੋਣ ਤੋਂ ਰੋਕਿਆ ਜਾਵੇ। ਤੇ ਦੂਜੀ ਗੱਲ ਹੈਗੀ ਆ ਵੱਡੀ ਇਹ ਆ ਵੀ ਫੈਸਲਾ ਕੀਤਾ ਰਲ ਕੇ ਜਿਹੜੇ ਸ਼ਹਿਰ ਦੇ ਵਿੱਚ ਸਾਡੀਆਂ ਪ੍ਰਾਪਰਟੀਆਂ ਪਈਆਂ ਨੇ, ਤੁਸੀਂ ਸਾਰੇ ਜਾਣਦੇ ਹੋ, ਜਿੰਨੀਆਂ ਪ੍ਰਾਪਰਟੀਆਂ ਨਗਰ ਕੌਂਸਲ ਮਾਛੀਵਾੜੇ 'ਚ ਦੱਬੀਆਂ ਗਈਆਂ ਨੇ ਹੁਣ ਤੱਕ, ਮੈਨੂੰ ਨਹੀਂ ਲੱਗਦਾ ਕਿ ਨੇੜੇ ਤੇੜੇ ਕਿਸੇ ਸ਼ਹਿਰ 'ਚ ਕਬਜ਼ਾ ਹੋਇਆ ਹੋਊਗਾ। ਅੱਜ ਸਪੈਸ਼ਲੀ ਇਹ ਕਿਹਾ ਵੀ ਆਪਾਂ ਦੇਖ ਕੇ ਆਪਾਂ ਜਿੱਥੇ ਜਿੱਥੇ ਵੀ ਨਿਸ਼ਾਨਦੇਹੀ ਕਰਾਈਏ, ਜਿੱਥੇ ਜਿੱਥੇ ਵੀ ਸਾਡੀ ਜਗ੍ਹਾ ਪਈ ਆ, ਕਮ ਸੇ ਕਮ ਅਸੀਂ ਪਹਿਲਾਂ ਉਹ ਜਗ੍ਹਾ ਦੇ ਉੱਪਰ ਨਿਸ਼ਾਨਦੇਹੀ ਕਰਾ ਕੇ ਅਹ, ਆਪਣੇ ਆਪਣੇ ਅਧੀਨ ਲਈਏ, ਜਿੱਥੇ ਜਿੱਥੇ ਪਈ ਆ, ਖਾਲੀ ਪਈਆਂ ਨੇ, ਹਨਾ। ਤੇ ਬਾਕੀ ਹੋਰ ਫੈਸਲੇ ਜਿਹੜੇ ਲੋਕ ਹਿੱਤਾਂ 'ਚ ਉਹ ਸਭ ਲਿੱਤੇ ਗਏ।
ਐਮਐਲਏ ਸਾਹਿਬ, ਇੱਕ ਮੀਟ।